शुभम ब्रांड रूट दी यार अपना 2:30 ਵਜੇ ਚੋਰੀ ਹੋਈ ਹੈਗੀ ਆ ਤੇ 2:30 ਵਜੇ ਚੋਰ ਆਇਆ ਵਾ 3:30 ਵਜੇ ਗਿਆ ਵਾ ਸਮਾਨ ਸਮੂਹ ਲੈ ਗਿਆ ਵਾ ਤੇਲ ਦੀਆਂ ਬੋਤਲਾਂ ਆਪਣੀਆਂ ਚੋਲ ਲੈ ਗਿਆ ਸਾਰੇ ਆਪਣਾ ਤੇ ਇਹ ਰੋਡ ਹੈ ਜਿੱਥੋਂ ਇਹਨੇ ਚੋਰੀ ਕੀਤੀ ਆ ਗੱਲਾਂ ਤੋੜਤਾ ਉਹਨੇ ਤੇ ਉੱਪਰ ਦੇ ਦਰਵਾਜ਼ੇ ਤੋਂ ਆਇਆ ਉਹਨੇ ਮੇਰੇ ਹਿਸਾਬ ਨਾਲ 35-40 ਹਜ਼ਾਰ ਦੇ ਕਿਤੇ ਨਹੀਂ ਗਿਆ ਸਾਡਾ ਆਪਣਾ ई-ਡਿਖੇ ਚਾਰਜਰ ਸੀਗਾ ਲੋਹਾ ਮਜ਼ਬੂਤ ਸੀਗਾ ਉਹ ਚਾਰਜਰ ਸਾਰੇ ਚੁੱਕ ਕੇ ਲੈ ਗਿਆ ਫਿਰ ਚਾਵਲ ਲੈ ਗਿਆ ਥੈਲੀਆਂ ਲੈ ਗਿਆ ਪਲਸ ਟੋਫੀਆਂ ਲੈ ਗਿਆ ਸਾਰੀਆਂ ਉਸ ਤੋਂ ਬਾਅਦ ਮਹਿੰਗੇ ਸੋਦਾ ਹੀ ਦੇਸੀ ਹੀ ਹੋ ਸੀਗਾ ਉਹ ਲੈ ਗਿਆ ਕੈਸ਼ ਹੋਈ 10-1000 ਰੁਪਏ ਦਾ ਹੀ ਲੈ ਗਿਆ ਨਾਲ ਉਹ ਵੀ ਉਹ ਪਾਰ ਕਰਨਾ ਹੋਈ ਬੜਾ ਔਖਾ ਗਿਆ ਰੋਜ਼ ਰੋਜ਼ ਚੋਰੀਆਂ ਹੁੰਦੀ ਪਈਆਂ ਹੈ ਗਿਆ ਵਾ ਤੇ ਸਾਡੇ ਸਾਹਮਣੇ ਹੀ ਆ ਸਾਨੂੰ ਲੱਗਦਾ ਇਹ ਫਰਕ ਪਏਗਾ ਲੇਕਿਨ ਫਰਕ ਪਿਆ ਹੀ ਕੋਈ ਨਹੀਂ ਪਹਿਲਾਂ ਆਣ ਗਵਾਂ ਸਾਡੇ ਚੋਰੀਆਂ ਹੋਈਆਂ ਤੇ ਹੁਣ ਵੀ ਇਹੀ ਹਾਲ ਹੈਗਾ ਨਾ ਲਲਿਤ ਮਹਾਜਨ ਸਾਡੀ ਫਰਮ ਦਾ ਨਾ ਬ੍ਰਾਂਡਡ ਬਿਜ਼ਨਸ ਆਈਡੀਆਸ ਆ ਸੰਗਲਪੁਰਾ ਰੋਡ ਤੇ ਸ੍ਰੀ ਕ੍ਰਿਸ਼ਨਾ ਮੰਦਰ ਦੇ ਲੱਗੇ ਸਾਡੀ ਦੁਕਾਨ ਚੋਰੀ ਹੋਈ ਹੈ ਕੀ ਘਟਨਾ ਹੈ ਤਸਵੀਰ ਇਹ ਹੀ ਪੋਣੇ ਕਿ ਦਸਵੇਜ ਦੁਕਾਨ ਖੋਲੀ ਤੇ ਸ਼ਟਰ ਮੁੰਡਿਆਂ ਨੇ ਚੁੱਕਿਆ ਤੇ ਉਹਨੇ ਆਪਣਾ ਸ਼ਟਰ ਚੁੱਕ ਕੇ ਤੇ ਨਾ ਬਾਹਰ ਖੜਾ ਸੀ ਮੈਨੂੰ ਕਹਿੰਦਾ ਕੀ ਗਲਤੀ ਹੋਈ ਬੌਜੀ ਤੁਸੀਂ ਲਾਈਟਾਂ ਸਾਰੀ ਜਗਦੀ ਛੱਡ ਕੇ ਤੇ ਮੈਂ ਕਹਿੰਦਾ ਨਹੀਂ ਨਹੀਂ ਅਈ ਰਾਈ ਇਹਦਾ ਕਿ ਲਾਈਟ ਬੰਦ ਕਰਕੇ ਜੰਨੇ ਫਿਰ ਦੇਖਿਆ ਤੇ ਇਹ ਹੀ ਆਪਣੇ ਦਫਤਰ ਵਿੱਚ ਆਏ ਤੇ ਗੱਲਾਂ ਵੀ ਕਰ ਪਿਆ ਸੀ ਪਰ ਰਾਤ ਕਿਤੇ 2:30 ਪੋਣੇ ਤੇ ਨੇ ਆਇਆ ਫਿਰ ਇਹ ਕੈਮਰੇ ਦੀ ਰਿਕਾਰਡਿੰਗ ਸਾਰੀ ਚੈੱਕ ਕੀਤੀ ਹੈ ਪਹਿਲਾਂ ਕੈਬਿਨ ਉੱਪਰੋਂ ਆਇਆ ਛੱਤ ਤੋੜ ਕੇ ਫਰੰਟ ਵਾਲੀ ਪਾਸਿਓਂ ਫਿਰ ਉਹਨੇ ਸਾਡੇ ਕੈਬਿਨ ਖੋਲ੍ਹਿਆ ਕੈਬਿਨ ਜਬ ਸਭ ਤੋਂ ਪਹਿਲਾਂ ਉਹਨੇ ਕੀਤੇ ਕੈਮਰੇ ਦਾ ਮੂੰਹ ਪਰਲੇ ਬਨੇ ਕੀਤਾ ਤੇ ਜਦੋਂ ਉੱਪਰੋਂ ਐਂਟਰ ਕੀਤਾ ਉੱਪਰ ਕੈਮਰੇ 'ਚ ਵੀ ਨਜ਼ਰ ਆ ਰਿਹਾ ਕਿ ਉਹਨੇ ਨਾ ਮੂੰਹ ਤਰਮਾਲ ਬਨੇ ਗੱਲਾਂ ਤੋੜਨ ਦੀ ਕੋਸ਼ਿਸ਼ ਕੀਤੀ ਫਿਰ ਗੱਲਾਂ ਤੋੜਿਆ ਉਹਨੇ ਗੱਲੇ 'ਚ ਪੈਸੇ 3-4 ਰੁਪਏ ਦੇ ਹੀ ਰਹਾਦਾ ਉਹ ਕੱਢਿਆ ਫਿਰ ਸਮਾਨ ਸੂਚ ਚੁੱਕ ਕੇ ਖੜਿਆ ਫਿਰ ਚਾਵਲ ਦੀ ਗੁੱਥੀਆਂ ਪਹਿਲਾਂ ਭਾਰੀਆਂ ਲੱਗੀਆਂ ਨੇ ਉੱਪਰ ਜਾ ਕੇ ਉਹਨੇ ਪਲਟਾਤੀਆਂ ਫਿਰ ਸਰੋਂ ਦਾ ਤੇਲ ਆ ਇੱਕ ਈ-ਰਿਕਸ਼ਾ ਦਾ ਚਾਰਜਰ ਆ ਤੇ ਹੋਰ ਦੇਸੀ ਘੋਵ ਸਲੀਪ ਡਰਮ ਪਜਾ ਮੁੰਡਾ ਹੀ ਉਹ ਦੇਖਣ ਨੂੰ ਲੱਗਦਾ ਕਿ ਟੋਪੀ ਪਾਈ ਦੀ ਸੀ ਉਹਨੇ ਨਾਲ ਦੇਖਣ ਨੂੰ ਲੱਗਦਾ ਕੋਈ 28-30 ਸਾਲ ਦਾ ਮੁੰਡਾ ਹੈਗਾ ਤੇ ਸਮਾਨ ਭਰ ਕੇ ਤੇ ਉੱਪਰ ਆਪਣਾ ਮੁੰਡੇ ਦੇ ਟਾਂਕੇ ਤੇ ਫਰੰਟ ਵਾਲੇ ਬੰਨੋ ਫਿਰ ਨੇਚਰਲੀ ਉੱਥੇ ਕਿਉਂਕਿ ਬਾਕੀ ਉਹ ਦਰਵਾਜ਼ੇ ਠੀਕ ਹੈ ਸਿਰਫ ਉਹਨੇ ਕੋ ਔਰ ਲੱਕੜ ਚ ਵਸਾ ਕੇ ਨਾ ਤੇ ਉਹ ਲੱਕੜ ਚ ਲੱਗੀ ਦੀ ਸੀ ਤੇ ਉਹਨੇ ਤੋੜ ਕੇ ਤੇ ਲੈ ਗਿਆ ਸਮਾਨ ਤੇ ਘੰਟਾ ਬੋਲਾ ਘੰਟਾ ਰਿਹਾ 8:30 ਨੇ ਤੇ ਸਵੇਰੇ 3:30 ਚੱਲ ਗਿਆ ਕਿ 8:30 3:30 ਦੋ ਤਿੰਨ ਦੁਕਾਨਾਂ ਤੇ ਸਾਡੇ ਚਾਚਾ ਜੀ ਮਾਸਟਰ ਜੀ ਆਰ ਐਂਟਰਪ੍ਰਾਈਜ਼ਸ ਉਹਨਾਂ ਦੇ ਵੀ ਛੱਤ ਤੋੜ ਕੇ ਪਿੱ ਇਹੀ ਪ੍ਰਸ਼ਾਸਨ ਤੋਂ ਮੰਕਰਨੇ ਆ ਰਿਕਵੈਸਟ ਵੀ ਕਰਨੇ ਆ ਕਿ ਇਹਨਾਂ ਲੋਕਾਂ ਨੂੰ ਨਕੀਲ ਪਾਈ ਜੇ ਨਸ਼ੇੜੀ ਨੇ ਪਤਾ ਨਹੀਂ ਕੌਣ ਨੇ ਤਾਂ ਕਿ ਇਹਨਾਂ ਦੀ ਹਿੰਮਤ ਜਿਹੜੀ ਨੀ ਵਧ ਗਈਆਂ ਹਿੰਮਤਾਂ ਨਹੀਂ ਨਾ ਵਧਣ ਤੇ ਛੋਰੀ ਰੁਕ ਜਨ ਕੀ ਹਾਲੀ ਹੋਰ ਦਿਖਦੇ ਪਏ ਪਤਾ ਨਹੀਂ ਹੁਣ ਕਿੰਨਾ ਕ ਨੁਕਸਾਨ ਹੋ ਗਿਆ ਸਮਾਨ ਰੀਤੇ ਸਵੇਰ ਤੋਂ ਪ੍ਰੇਸ਼ਾਨ ਕੋਈ ਕੰਮ ਕਰਦੇ ਹੀ ਕਰ ਨਹੀਂ ਪਾਏ ਗੱਲੀ ਜਿੰਨਾ ਕੈਸ਼ ਹੈ ਗੱਲੀ ਤੋਂ 5-7 ਹਜ਼ਾਰ ਰੁਪਏ ਕੈਸ਼ ਬਸ ਹੋਇਆ ਕਿ ਨਸ਼ੇ ਦੇ ਚੱਕਰ 'ਚ ਜਿਹੜੇ ਛੋਟੇ ਛੋਟੇ ਬੱਚੇ ਆ ਕੰਮ ਕਰਦੇ ਨਹੀਂ ਨਸ਼ੇ ਦੀ ਆਦਤਾਂ ਮਾੜੀਆਂ ਪੈ ਗਈਆਂ ਨਸ਼ੇ ਮਹਿੰਗੇ ਨੇ ਤੇ ਉਹ ਕਰਦੇ ਹੁਣ ਉਹ ਕਮਾਈ ਕਰ ਨਹੀਂ ਪਾਉਂਦੇ ਸ਼ਰੀ ਤੇ ਫਿਰ ਇਹ ਚੋਰੀ ਕਰਨਾ इजी ਟਾਰਗੇਟ ਹੁੰਦਾ ਵੀ ਯਾਰ ਕਿ ਇਸ ਦੁਕਾਨ ਥੋੜੀ ਬਸ ਰੱਖਦੇ ਆ ਸੋ ਕਿੱਥੇ ਵੜੀਏ ਸਮਾਨ ਕੱਢ ਕੇ ਚੋਰੀ ਕਰ ਲਾਂਗੇ ਸੋ ਸਮਾਨ ਵੇਚ ਦਾਂਗੇ ਜਾ ਕੇ ਉਹਦੇ ਪੈਸੇ ਇਕੱਠੇ ਕਰ ਲਾਂਗੇ ਔਖਾ ਹੀ ਜੀ ਵਪਾਰੀਆਂ ਕਿੰਨੀਆਂ ਕਮਾਈਆਂ ਪਿੱਛੇ ਜੀ ਆ ਪਰ ਇੰਡੀਆ ਪਾਕਿਸਤਾਨ ਦੀ ਲੜਾਈ ਦੇ ਚੱਕਰ ਚ ਲੋਕਾਂ ਨੇ ਥੋੜੇ ਦਿਨ ਪਹਿਲਾਂ ਰਸਾਂ ਨੂੰ ਇਕੱਠਾ ਕਰ ਲਿਆ ਉਹਦੇ ਬਾਅਦ ਹੁਣ ਕੰਮ ਕਰਦੇ ਮੰਦੀ ਆ ਰਾਗ ਤਾਂ ਕਾਸ਼ਾ ਕੰਮ ਘਟਾ ਤੇ ਉਸ ਕਰਕੇ ਅਸੀਂ ਲੋਕ ਪਰੇਸ਼ਾਨ ਨੇ ਉਧਰ ਬੈਂਕਾਂ ਦੇ ਵਿਆਜ ਦੇਣ ਡੇ ਆ ਅਨੇਕਾਂ ਤਾਂ ਕਰਨ ਡਿਆ ਹੁਣ ਨਾਲਾ ਕਰਦੇ ਸਾਡੇ 25-30 ਹਜ਼ਾਰ ਲੱਗ ਜਾਣਾ ਛੇੜੇ ਛੋੜੇ ਦੁਬਾਰਾ ਕਰਾਂਗੇ ਸੈੱਟ ਕਰਾਂਗੇ ਦਰਵਾਜ਼ੇ ਦੁਬਾਰਾ ਲਵਾਵਾਂਗੇ ਗੱਲਾਂ ਨਾਲ ਕਰਾਂਗੇ ਜਿਹੜਾ ਈ ਰਿਕਸ਼ਾ ਚਾਰਜ ਹੋ ਗਿਆ ਸਮਾਨ ਲੱਗਿਆ ਨਾਲਾ ਕਰਦੇ 25-30 ਹਜ਼ਾਰ ਦੀ ਸੱਟ ਪੈ ਗਈ ਹੈ ਜਿਹੜੀ ਚੋਰੀ ਉਹ ਵੱਖਰੀ ਸਾਰੇ ਰਲਾਮ ਲਾ ਕੇ ਮੇਰਾ ਮਾਲ ਕਹਿੰਦਾ ਕੀ ਕਰਨਾ ਸੱਟਾ ਤੇ ਫੇਰ ਹੁਣ ਸੱਟ ਪੈ ਗਈ ਤਾਂ ਛੱਲ ਨਹੀਂ ਪੈਣੀ ਇਹ ਵੀ ਚੋਰ ਫਰੋਜਨ ਤੇ ਬੜੀ ਵਧੀਆ ਗੱਲ ਹੈ ਤਾਂ ਕਿ ਅੱਗੋਂ ਵੀ ਚੋਰੀ ਰੁਕ ਸਕਣ ਤੇ ਜਿਹੜੀ ਪੁਰਾਣੀਆਂ ਚੋਰੀਆਂ ਕੀਤੀਆਂ ਉਹਨਾਂ ਦਾ ਵੀ ਸਮਾਨ ਬਰਾਬਰਤ ਹੋ ਜਾਏ